ਮੈਨੂੰ ਇੱਦਾਂ ਪਕੜਿਆ ਜਾਂਦਾ ਜਿੱਦਾਂ ਕਿ ਚੋਰ ਹੈ। ਫਟਾਫਟ ਇੱਕ ਜਿਪਸੀ ਲਾ ਕੇ ਮੇਰੇ ਮੂਹਰੇ ਮੈਨੂੰ ਭੇਜਿਆ ਜਾਂਦਾ।
ਕਿ ਇਸ ਦਾ ਮਾਸਟਰਮਾਈਂਡ ਬਜਿੰਦਰ ਹੀ ਆ, ਬਜਿੰਦਰ ਹੀ ਬੈਠ ਕੇ ਜੇਲ੍ਹ ਚੋਂ ਗੇਮ ਘੁਮਾਉਂਦਾ, ਕੀ ਇਹ ਸਾਰੀ ਪਲੈਨਿੰਗ ਉਸ ਦੀ ਉਹ ਹੈ?
ਕਿਉਂਕਿ ਉਹ ਬੰਦਾ ਨਸ਼ੇੜੀ, ਨਸ਼ੇ ਤੋਂ ਬਿਨਾਂ ਰਹਿ ਨਹੀਂ ਸਕਦਾ ਔਰ ਉਹ ਜਿਹੜੀਆਂ ਇਹ ਪ੍ਰੀ ਪਲੈਨਿੰਗ ਕਰਦਾ, ਉਹ ਤੋਂ ਬਿਨਾਂ ਉਹ ਰਹਿ ਨਹੀਂ ਸਕਦਾ। ਉਹ ਆਪਣਾ ਆਪਣੇ ਆਪ ਨੂੰ ਉੱਚਾ ਦਿਖਾਉਣ ਵਾਸਤੇ, ਆਪਣੇ ਆਪ ਨੂੰ ਜਿੱਤ ਕਰਾਉਣ ਵਾਸਤੇ ਕਿਸੇ ਵੀ ਹੱਥ, ਜੋ ਬੰਦਾ ਆਪਣੀ ਜਨਾਨੀ ਦਾ ਮਿਸਯੂਜ਼ ਕਰਕੇ ਰੇਪ ਦਾ ਪਰਚਾ ਦਰਜ ਕਰਾ ਸਕਦਾ, ਉਹ ਕੀ ਨਹੀਂ ਕਰ ਸਕਦਾ?
ਤਰ੍ਹਾਂ ਦੇ ਨਾਲ ਇੱਕ ਕੁੜੀ ਦਾ ਵੀ ਜ਼ਿਕਰ ਇਸ ਪਰਚੇ 'ਚ ਵੀ ਆਉਂਦਾ, ਜਿਹੜਾ ਹਿਮਾਚਲ ਦੇ ਮੰਡੀ ਦੇ ਵਿੱਚ ਹੋਇਆ ਸੀ।
ਹੁਣ ਇਹ ਚੇਨ ਤਾਂ ਫਿਰ ਹੈਬੋਵਾਲ ਪੁਲਿਸ ਹੀ ਸੁਲਝਾ ਸਕਦੀ ਹੈ, ਕਿਉਂਕਿ ਸਾਡਾ ਤਾਂ ਐਡਾ ਦਿਮਾਗ ਨਹੀਂ ਹੈ ਵੀ ਕੌਣ ਕਿੱਥੇ ਕਿੱਥੇ ਕਿਆ ਕਰਕੇ ਉਹ ਕਰਿਆ।
ਐਸਐਚਓ ਲਗਾਤਾਰ ਪੰਜ ਦਿਨ ਤੋਂ ਧਮਕੀ ਦੇ ਰਿਹਾ ਸੀ। ਮੈਨੂੰ ਵੀ ਐਸਐਚਓ ਨੇ ਥਾਣੇ ਬੁਲਾਇਆ ਸੀ, ਕਹਿੰਦਾ ਤੂੰ ਮੈਂ ਮੈਂ ਤੁਹਾਡੇ ਕੋਲੋਂ ਰਿਸ਼ਵਤ ਮੰਗੀ। ਮੈਂ ਕਿਹਾ ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਮੈਂ ਤੁਹਾਡਾ ਮੇਰੇ ਕੋਲ ਰਿਕਾਰਡਿੰਗ ਪਈ, ਉਹਨੇ ਮੇਰੇ ਕੋਲ ਰਿਸ਼ਵਤ ਮੰਗੀ।
ਜੇ ਮੰਨ ਲਓ ਇਹ ਇਕੱਲੇ ਹੀ ਹੁੰਦੇ, ਦੋ ਜਣੇ ਹੁੰਦੇ, ਇਹਨਾਂ ਦਾ ਰਾਬਤਾ ਨਾ ਹੁੰਦਾ, ਤਾਂ ਇਹ ਤਾਂ ਜੇਲ੍ਹ ਦੇ ਸਲਾਖਾਂ ਜੱਜ ਪਿੱਛੇ ਹੋਣਾ ਸੀ ਲੁਧਿਆਣੇ ਜੇਲ੍ਹ 'ਚ।
ਜਿਹੜੀ ਸਾਨੂੰ ਥ੍ਰੈਟ ਕਾਲ ਵੀ ਆਈ ਕਿ ਤੁਹਾਨੂੰ ਪਿੱਤਲ ਦੀਆਂ ਗੋਲੀਆਂ ਨਾਲ ਭੁੰਨ ਦਾਂਗੇ, ਹਜੇ ਤੁਹਾਡੀ ਲਾਈਫ ਹੀ ਕੀ ਹੈ, ਉਹ ਵੀ ਅਸੀਂ ਰਿਕਾਰਡਿੰਗ ਵੀ ਦਿੱਤੀ। ਹਜੇ ਤੱਕ ਉਹ 'ਤੇ ਕੋਈ ਐਕਸ਼ਨ ਨਹੀਂ ਹੋਇਆ, ਕੋਈ ਐਫ ਆਈ ਆਰ ਨਹੀਂ ਕੱਟੀ।
ਵੀ ਉਹੀ ਹਿਮਾਚਲ ਦੇ ਵਾਂਗ ਕਹਾਣੀ ਜੁੜਦੀ ਹੈ, ਇਸ ਦੇ ਵਿੱਚ ਵੀ ਕਿਹੜੀ, ਇਸ ਦੇ ਵਿੱਚ ਵੀ ਕੋਈ ਔਰਤ ਹੈ ਜਿਹੜੀ ਦਿੱਲੀ ਦੀ?
ਪਹਿਲਾਂ ਹਿਮਾਚਲ ਪੁਲਿਸ ਨੇ ਕਿਹਾ ਸੀ ਕਿ ਉਹ ਵੀ ਦਿੱਲੀ ਦੀ ਸੀ। ਜਦੋਂ ਅਸੀਂ ਉਹਨੂੰ ਪੁੱਛਿਆ ਕਿ ਉਹਦਾ ਐਡਰੈਸ, ਕਹਿੰਦੇ ਜੋ ਜਿਹੜਾ ਐਡਰੈਸ ਉਹਨੇ ਲਿਖਾਇਆ ਸੀ, ਉਹ ਐਡਰੈ ਉਹ ਐਡਰੈਸ ਤੇ ਉਹ ਮਿਲੀ ਨਹੀਂ। ਸਾਡੇ ਦਫ਼ਤਰ 'ਚ ਆ ਕੇ ਇੱਕ ਜਨਾਨੀ ਨੇ ਆਪਣੇ ਕੱਪੜੇ ਫਾੜ ਲਏ, ਰੋਕੀ ਨੇ ਮੇਰੇ ਨਾਲ ਬਦਸਲੂਕੀ ਕੀਤੀ ਹੈ, ਜਦ ਕਿ ਅੰਦਰ ਕੈਮਰੇ ਲੱਗੇ ਸੀ। ਬਾਅਦ ਵਿੱਚ ਉਹ ਕੰਪਲੇਂਟ ਚੇਂਜ ਹੋ ਗਈ, ਚੌਥੀ ਕੰਪਲੇਂਟ ਹੋ ਗਈ, ਪੰਜਵੀਂ ਕੰਪਲੇਂਟ। ਸਾਨੂੰ ਇਹਦਾ ਮੈਂ ਬਾਲਮੀਕੀ ਸਮਾਜ ਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ।
ਨੌ ਮੁਲਾਜ਼ਮ ਜਿਹੜੇ ਦੱਸਿਆ ਕਿ ਬਲੌਂਗੀ ਦੇ, ਬਾਕੀ ਦੋ ਹੱਬੋਵਾਲ ਦੇ, ਕਿ ਹੱਬੋਵਾਲ ਚ ਉੱਥੋਂ ਮੁਲਾਜ਼ਮ ਨਹੀਂ ਸੀ ਜਿਹੜੇ ਇੱਥੇ ਨੌ ਪੁਲਿਸ ਅਧਿਕਾਰੀ ਦੇਣੇ ਪੈ ਗਏ।
ਬੀਤੇ ਦਿਨੀ ਮਾਮਲਾ ਸਾਹਮਣੇ ਆਇਆ ਸੀ ਕਿ ਜਿਸ ਔਰਤ ਨੇ ਪਾਸਟਰ ਬਜਿੰਦਰ ਨੂੰ ਸਜ਼ਾ ਕਰਾਈ ਸੀ, ਤਾਂ ਉਸਦੇ ਪਤੀ ਸਰਬਜੀਤ ਉਰਫ ਰੌਕੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਪਹਿਲਾਂ ਵੀ ਇੱਕ ਹਿਮਾਚਲ ਦੇ ਮੰਡੀ ਦੇ ਵਿੱਚ ਝੂਠੀ ਐਫ ਆਈ ਆਰ ਹੋਈ ਸੀ, ਤਾਂ ਫਿਰ ਪੁਲਿਸ ਨੂੰ ਉਹ ਐਫ ਆਈ ਆਰ ਰੱਦ ਕਰਨੀ ਪਈ ਸੀ। ਤਾਂ ਹੁਣ ਪਰਿਵਾਰ ਦਾ ਇਲਜ਼ਾਮ ਆ, ਪੀੜਤ ਧਿਰ ਦਾ, ਕਿ ਇਹ ਇੱਕ ਵਾਰ ਫਿਰ ਝੂਠੀ ਪਲੈਨਿੰਗ ਦੇ ਨਾਲ ਇਹ ਪਰਚਾ ਹੋਇਆ। ਇਸ ਦਾ ਮਾਸਟਰਮਾਈਂਡ ਪਾਸਟਰ ਬਜਿੰਦਰ ਹੈ, ਜੋ ਕਿ ਇਸ ਸਮੇਂ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ। ਸਰਬਜੀਤ ਉਰਫ ਰੌਕੀ ਸਾਡੇ ਨਾਲ ਨੇ। ਕਿਸ ਤਰੀਕੇ ਦੇ ਨਾਲ ਤੁਹਾਡੀ ਰਾਤ ਗ੍ਰਿਫਤਾਰੀ ਹੁੰਦੀ ਆ, ਕਿਹੜਾ ਇਹ ਪਰਚਾ, ਇਸ ਦੇ ਵਿੱਚ ਕੀ ਕਹਾਣੀ ਬਣਾਈ ਗਈ ਹੈ?
ਚੌਵੀ ਤਰੀਕ ਨੂੰ ਮੇਰੀ ਐਸਐਚਓ ਸਾਹਿਬ ਨਾਲ, ਕੁਲਵੰਤ ਨਾਲ ਬਹਿਸ ਹੁੰਦੀ ਹੈ ਕਿਸੇ ਮੈਟਰ ਬਾਰੇ, ਤੇ ਉਹ ਮੈਨੂੰ ਕਹਿੰਦੇ ਮੈਂ ਤੇਰੇ 'ਤੇ ਪੋਸਕੋ ਐਕਟ ਦਾ ਪਰਚਾ ਦੇ ਦਾਂਗਾ। ਮੈਂ ਕਿਹਾ ਸਰ, ਤੁਹਾਡੇ ਨਾਲ ਮੇਰੀ ਕੀ ਖੁੰਦਕ ਹੈ ਕਿ ਕਿ ਮੈਂ ਤੁਹਾਨੂੰ ਕੀ ਬੋਲਿਆ? ਤੇ ਪੱਚੀ ਤਰੀਕ ਨੂੰ ਮੇਰੇ 'ਤੇ ਪਰਚਾ ਦਰਜ ਹੋ ਜਾਂਦਾ ਹੈ। ਤੇ ਜਦੋਂ ਮੇਰੇ ਮੇਰੇ ਇੱਥੇ ਆਫਿਸ ਦੇ ਵਿੱਚ ਰੇਡ ਮਾਰੀ ਜਾਂਦੀ ਹੈ, ਨੌ ਮੁਲਾਜ਼ਮ ਹੁੰਦੇ ਆ ਬਲੌਂਗੀ ਪੁਲਿਸ ਦੇ ਤੇ ਦੋ ਮੁਲਾਜ਼ਮ ਹੁੰਦੇ ਆ ਲੁਧਿਆਣਾ ਪੁਲਿਸ ਦੇ। ਮੈਂ ਕੋਈ ਕ੍ਰਿਮੀਨਲ ਹੈ? ਮੈਨੂੰ ਪੀਐਸਓਸ ਮਿਲੇ ਹੋਏ ਹੈ, ਮੈਨੂੰ ਕਾਲ ਕਰੋ, ਮੈਂ ਉੱਥੇ ਆ ਜਾਵਾਂਗਾ। ਮੈਨੂੰ ਇੱਦਾਂ ਪਕੜਿਆ ਜਾਂਦਾ ਜਿੱਦਾਂ ਕਿ ਚੋਰ ਹੈ, ਤੇ ਪਕੜ ਕੇ ਮੈਨੂੰ ਇਮੀਡੀਏਟਲੀ ਲੁਧਿਆਣੇ ਪੁਲਿਸ ਦੇ ਹਵਾਲੇ ਕਰਕੇ ਮੈਨੂੰ ਫਟਾਫਟ ਇੱਕ ਜਿਪਸੀ ਲਾ ਕੇ ਮੇਰੇ ਮੂਹਰੇ ਮੈਨੂੰ ਭੇਜਿਆ ਜਾਂਦਾ। ਇੱਕ ਜਿਪਸੀ ਉੱਥੇ ਤੱਕ ਜਾਂਦੀ ਹੈ ਚੰਡੀਗੜ੍ਹ ਯੂਨੀਵਰਸਿਟੀ ਤੱਕ, ਉੱਥੋਂ ਫਿਰ ਵਾਪਸ ਮੁੜ ਜਾਂਦੀ ਹੈ ਤੇ ਮੈਨੂੰ ਅੱਗੇ ਭੇਜ ਦਿੱਤਾ ਜਾਂਦਾ।
ਨਹੀਂ, ਪੁਲਿਸ ਤੁਹਾਨੂੰ ਦੱਸਦੀ ਨਹੀਂ ਕਿ ਕਿਹੜੇ ਮਾਮਲੇ 'ਚ ਗ੍ਰਿਫਤਾਰ ਕਰ ਰਹੇ ਹਾਂ?
ਨਹੀਂ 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 ਨਹੀਂ, ਮੈਨੂੰ ਕਹਿੰਦੇ ਸਿਰਫ ਐਸ ਐਚ ਓ ਸਾਹਿਬ ਤੁਹਾਨੂੰ ਮਿਲਣ ਨੂੰ ਬੁਲਾ ਰਹੇ ਆ, ਐਸ ਐਚ ਓ ਸਾਹਿਬ।
ਬਲੌਂਗੀ ਥਾਣੇ 'ਚ ਬੁਲਾਇਆ ਗਿਆ, ਉੱਥੋਂ ਤੁਹਾਡੀ ਗ੍ਰਿਫਤਾਰੀ ਹੁੰਦੀ ਹੈ।
ਹਾਂਜੀ, ਬਲੌਂਗੀ ਥਾਣੇ 'ਚ ਬੁਲਾ। ਹਾਂਜੀ ਹਾਂਜੀ ਹਾਂਜੀ।
ਜਦੋਂ ਤੁਹਾਨੂੰ ਲੁਧਿਆਣਾ ਦੀ ਹੈਬੋਵਾਲ ਪੁਲਿਸ ਲੈ ਜਾਂਦੀ ਹੈ, ਕੀ ਗੱਲਬਾਤ ਹੁੰਦੀ ਹੈ, ਕਿਉਂ ਫਿਰ ਤੁਹਾਨੂੰ ਕਿਵੇਂ ਫਿਰ ਛੱਡ ਦਿੱਤਾ ਜਾਂਦਾ?
ਉਹ ਤੋਂ ਬਾਅਦ ਫਿਰ ਮੈਂ ਮ- ਕਿਤੇ ਨਾ ਕਿਸੇ ਤਰੀਕੇ ਨਾਲ ਮੇਰੀ ਵਾਈਫ ਤੱਕ ਮੈਸੇਜ ਪਹੁੰਚ ਜਾਂਦਾ ਹੈ। ਸਾਡੇ ਪ੍ਰਵੀਨ ਟਾਂਗ ਜੀ ਖੜ੍ਹੇ ਹੈ ਅਤੇ ਸਾਡੇ ਵਕੀਲ ਸਾਹਿਬ ਅਨਿਲ ਸਾਨੀ ਜੀ ਅਤੇ ਸਾਗਰ ਸਰ, ਇਹਨਾਂ ਤੱਕ ਮੈਸੇਜ ਪਹੁੰਚ ਜਾਂਦਾ। ਫਿਰ ਇਹ A D G P, D G P, commissioner, ਹਰ ਤੱਕ ਤਰ੍ਹਾਂ ਦੇ ਮਤਲਬ ਕਿ ਫੋਨ ਕਰਕੇ ਜ਼ੋਰ ਲਾਉਂਦੇ ਆ ਅਤੇ ਸਾਡਾ ਸਮਾਜ ਫਿਰ ਰੋਡਾਂ 'ਤੇ ਆ ਜਾਂਦਾ। ਲੁਧਿਆਣੇ ਦੇ ਵਿੱਚ ਵੀ ਉੱਧਰ ਰੋਡਾਂ 'ਤੇ ਆ ਜਾਂਦਾ। ਮੇਰੇ ਤੋਂ ਪਹੁੰਚਣ ਤੋਂ ਪਹਿਲਾਂ ਹੈਬੋਵਾਲ ਥਾਣੇ 'ਚ ਘੱਟੋ ਘੱਟ ਤੀਹ ਚਾਲੀ ਬੰਦੇ ਸਾਡੇ ਪਹੁੰਚ ਜਾਂਦੇ ਆ ਸਮਾਜ ਦੇ, ਅਤੇ ਇੱਥੇ ਵੀ ਸਾਡੇ ਘੱਟੋ ਘੱਟ ਡੇਢ ਸੌ ਦੋ ਸੌ ਬੰਦਾ ਪੂਰਾ ਰੋਡ ਜਾਮ ਕਰ ਦਿੰਦਾ ਅਤੇ ਪੁਲਿਸ ਦੇ ਉੱਪਰ ਇੰਨਾ ਜ਼ਿਆਦਾ ਪ੍ਰੈਸ਼ਰ ਬਣ ਜਾਂਦਾ, ਕਿਉਂਕਿ ਮੈਨੂੰ ਇਨਲੀਗਲ ਡਿਟੇਨ ਕੀਤਾ ਗਿਆ ਸੀ, ਕਿਉਂਕਿ ਜਿਹੜੀ ਮੇਰੇ 'ਤੇ ਧਾਰਾ ਲੱਗੀਆਂ ਹੋਈਆਂ ਉਹ ਸੱਤ ਸਾਲ ਤੋਂ ਘੱਟ ਸਜ਼ਾ ਹੈ ਉਹਦੇ 'ਚ। ਉਹਦੇ ਵਿੱਚ ਇਹ ਹੈ ਕਿ ਵੀ ਜਦੋਂ ਵੀ ਸੱਤ ਸਾਲ ਦੇ ਵਿੱਚ ਘੱਟ ਸਜ਼ਾ ਹੁੰਦੀ ਹੈ ਤਾਂ ਪਹਿਲਾਂ ਨੋਟ ਕਰਾਉਣਾ, ਨੋਟਿਸ ਦੇਣਾ ਜ਼ਰੂਰੀ ਹੈ। ਉਹਨਾਂ ਨੇ ਵਿਦਆਊਟ ਨੋਟਿਸ ਦਿੱਤੇ ਐਸ ਐਚ ਓ ਬਲੌਂਗੀ ਦੀ ਡਾਇਰੈਕਸ਼ਨ ਦੇ ਉੱਪਰ ਮੈਨੂੰ ਚੱਕ ਕੇ ਸਿੱਧਾ ਜੇਲ੍ਹ ਭੇਜਣ ਦੀ ਮਤਲਬ ਤਿਆਰੀ ਕੀਤੀ ਸੀਗੀ ਜੀ।
ਇਹ ਪਲੈਨਿੰਗ ਹੈ ਕੀ ਸੀ, ਕੌਣ ਇਸ ਦਾ ਮਾਸਟਰਮਾਈਂਡ ਪਿੱਛੇ? ਜਿਸ ਤਰ੍ਹਾਂ ਦੇ ਨਾਲ ਇੱਕ ਕੁੜੀ ਦਾ ਵੀ ਜ਼ਿਕਰ ਇਸ ਪਰਚੇ 'ਚ ਵੀ ਆਉਂਦਾ, ਜਿਹੜਾ ਹਿਮਾਚਲ ਦੇ ਮੰਡੀ ਦੇ ਵਿੱਚ ਹੋਇਆ ਸੀ, ਉਸ ਦੇ ਵਿੱਚ ਵੀ ਜ਼ਿਕਰ ਆਉਂਦਾ, ਮਨਦੀਪ ਹੈ ਕੌਣ ਹੈ?
ਦੇਖੋ ਸਰ, ਜਦੋਂ ਮੇਰੇ ਮੰਡੀ ਦੇ ਵਿੱਚ ਪਰਚਾ ਦਰਜ ਹੋਇਆ ਸੀ, ਸਾਨੂੰ ਤਾਂ ਕੁੜੀ ਪਤਾ ਵੀ ਨਹੀਂ ਸੀ ਕੌਣ ਹੈ ਕੌਣ ਨਹੀਂ। ਉਹ ਤਾਂ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਸੀ, ਨੰਬਰ ਕੱਢੇ, ਪਾਸਟਰ ਬਜਿੰਦਰ ਦਾ ਨੰਬਰ ਨਿਕਲਿਆ ਆਪਣਾ ਮਾਨਸਾ ਜੇਲ੍ਹ ਦਾ, ਉਹਨੂੰ ਵੀ ਪਕੜਿਆ ਗਿਆ। ਅੱਗੇ ਮਤਲਬ ਚੇਨ ਚਲੀ। ਹੁਣ ਇਹ ਚੇਨ ਤਾਂ ਫਿਰ ਹੈਬੋਵਾਲ ਪੁਲਿਸ ਹੀ ਸੁਲਝਾ ਸਕਦੀ ਹੈ, ਕਿਉਂਕਿ ਸਾਡਾ ਤਾਂ ਇੱਦਾਂ ਦਿਮਾਗ ਨਹੀਂ ਹੈ ਵੀ ਕੌਣ ਕਿੱਥੇ ਕਿੱਥੇ ਕਿਆ ਕਰਕੇ ਉਹ ਕਰਿਆ। ਜਿਹਦੀ ਕੋਲ ਡਿਟੇਲ ਆ ਉਹ ਤਾਂ ਹੈਬੋ ਪੁਲਿਸ ਕਰੇਗੀ ਆਪਣੇ ਆਪ ਇਨਵੈਸਟੀਗੇਸ਼ਨ।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਫਿਰ ਖਦਸ਼ਾ ਜਤਾਇਆ ਕਿ ਇਸ ਦਾ ਮਾਸਟਰਮਾਈਂਡ ਬਜਿੰਦਰ ਹੀ ਆ, ਬਜਿੰਦਰ ਹੀ ਬੈਠ ਕੇ ਜੇਲ੍ਹ 'ਚੋਂ ਗੇਮ ਘੁਮਾਉਂਦਾ, ਕੀ ਇਹ ਸਾਰੀ ਪਲੈਨਿੰਗ ਉਸ ਦੀ ਉਹ ਹੈ?
ਬਿਲਕੁਲ ਸਰ, ਬਿਲਕੁਲ ਸਾਰੀ ਪਲੈਨਿੰਗ ਉਸੇ ਦੀ ਹੈ, ਕਿਉਂਕਿ ਪਹਿਲਾਂ ਵੀ ਜਦੋਂ ਪਰਚਾ ਦਰਜ ਹੋਇਆ ਸੀ ਹਿਮਾਚਲ ਵਿੱਚ, ਤੇ ਫਿਰ ਅਸੀਂ ਜਦੋਂ ਮੈਂ ਉਸ ਟਾਈਮ ਵੀ ਇਲਜ਼ਾਮ ਲਗਾਏ ਸੀ, ਪਬਲਿਕ ਕਹਿੰਦੀ ਸੀ ਕੁੜੀ ਝੂਠ ਬੋਲ ਰਹੀ ਹੈ, ਪਰ ਉਹਦੇ ਕੋਲ ਮੋਬਾਈਲ ਵੀ ਫੜਿਆ ਗਿਆ ਸੀ, ਪੱਚੀ ਸੌ ਰੁਪਈਆ ਵੀ ਫੜਿਆ ਗਿਆ ਸੀ। ਉਹ ਜੇਲ੍ਹ ਦੇ ਅੰਦਰ ਬੈਠ ਕੇ ਆਪਣਾ ਦਿਮਾਗ ਚਲਾ ਰਿਹਾ, ਉਹਨੂੰ ਐਂ ਲੱਗ ਰਿਹਾ ਜੇ ਉਹ ਅੰਦਰ ਜੇਲ੍ਹ ਦੇ ਬੈਠ ਕੇ ਦਿਮਾਗ ਚਲਾ ਰਿਹਾ ਕਿ ਉਹਦੇ ਤੇ ਕੋਈ ਗੱਲ ਨਹੀਂ ਆਏਗੀ। ਅੱਜ ਵੀ ਉਹਨੂੰ ਵੀ ਆਈ ਪੀ ਸਹੂਲਤਾਂ ਮਿਲ ਰਹੀਆਂ ਨੇ, ਅੱਜ ਵੀ ਉਹ ਬਾਹਰ ਫੋਨ ਤੇ, ਜਿਹੜੇ ਇਹ ਪਰਚੇ ਹੁੰਦੇ ਨਾ, ਇਹ ਫੋਨਾਂ ਤੇ ਗੱਲਬਾਤ ਕਰਕੇ ਹੁੰਦੇ। ਐਸ ਐਚ ਓ ਲਗਾਤਾਰ ਪੰਜ ਦਿਨ ਤੋਂ ਧਮਕੀ ਦੇ ਰਿਹਾ ਸੀ। ਮੈਨੂੰ ਵੀ ਐਸ ਐਚ ਓ ਨੇ ਥਾਣੇ ਬੁਲਾਇਆ ਸੀ, ਕਹਿੰਦਾ ਤੂੰ ਮੈਂ ਮੈਂ ਤੁਹਾਡੇ ਕੋਲੋਂ ਰਿਸ਼ਵਤ ਮੰਗੀ। ਮੈਂ ਕਿਹਾ ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਮੈਂ ਤੁਹਾਡਾ ਮੇਰੇ ਕੋਲ ਰਿਕਾਰਡਿੰਗ ਪਈ, ਉਹਨੇ ਮੇਰੇ ਕੋਲ ਰਿਸ਼ਵਤ ਮੰਗੀ, ਮੇਰੇ ਕੋਲ ਰਿਕਾਰਡਿੰਗ ਪਈ ਹੈ। ਉਹਨੇ ਮੈਂ ਇਸ ਚੀਜ਼ ਨੂੰ ਨਹੀਂ ਡਿਸਕਲੋਜ਼ ਨਹੀਂ ਕਰਾਂਗੀ, ਮੈਂ ਕੋਰਟ ਚ ਲਾਵਾਂਗੀ।
ਕਿੰਨੇ ਕਿੰਨੇ ਪੈਸੇ ਦੀ ਰਿਸ਼ਵਤ ਮੰਗੀ?
ਔਰ ਉਹਨਾਂ ਨੇ ਇੱਦਾਂ ਕਿਹਾ। ਬਾਅਦ ਵਿੱਚ ਉਹਨਾਂ ਨੇ ਰੋਕੀ ਨੂੰ ਬੁਲਾਇਆ, ਰੋਕੀ ਦੇ ਫੋਨ ਤੋਂ ਮੈਨੂੰ ਫੋਨ ਕੀਤਾ ਕਿ ਆਪਣੀ ਜਨਾਨੀ ਨੂੰ ਸਮਝਾ ਲਾ ਔਰ ਤੂੰ ਸਮਾਜ ਸੇਵਾ ਦਾ ਕੰਮ ਬੰਦ ਕਰ ਦੇ, ਨਹੀਂ ਤੇ ਮੈਂ ਤੈਨੂੰ ਪੋਕਸੋ ਐਕਟ ਲਗਾ ਕੇ ਤੈਨੂੰ ਅੰਦਰ ਭੇਜ ਦੂੰਗਾ।
ਰਿਸ਼ਵਤ ਕਿਸ ਮੰਗ ਦੇ ਵਿੱਚ, ਕੰਮ ਦੇ ਵਿੱਚ ਮੰਗੀ ਹੈ?
ਪਤਾ ਨਹੀਂ ਇਹਦਾ ਬਲੌਂਗੀ ਐਸਐਚਓ ਦੀ ਤੁਸੀਂ ਬਾਈਟ ਲਓ ਕਿ ਕਿਸ ਚੀਜ਼ 'ਤੇ ਤੁਸੀਂ ਰਿਸ਼ਵਤ ਮੰਗ ਰਹੇ ਹੋ। ਮੈਂ ਤਾਂ ਬਲੌਂਗੀ ਐਸਐਚਓ ਸਸਪੈਂਡ ਹੋਣਾ ਚਾਹੀਦਾ। ਇਹ ਤਾਂ ਅਸੀਂ ਤਾਂ ਫਿਰ ਵੀ ਚਲੋ ਇਸ ਚੀਜ਼ ਤੇ ਖੜੇ ਰਹਿ ਗਏ, ਅਸੀਂ ਪ੍ਰੋਟੈਸਟ ਕਰ ਲਿਆ। ਕੋਈ ਗਰੀਬ ਬੰਦਾ ਹੁੰਦਾ ਜਾਂ ਕਿਸੇ ਨੂੰ ਕਾਨੂੰਨ ਦੀ ਨੌਲੇਜ ਨਾ ਹੁੰਦੀ, ਇਹਨਾਂ ਨੇ ਤਾਂ ਅੰਦਰ ਪਾ ਦੇਣਾ ਸੀ।
ਬਿਲਕੁਲ। ਤੇ ਹੁਣ ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰਿਆ ਕਿ ਸਮਝੌਤੇ ਦੇ ਲਈ ਫਿਰ ਕਾਲਾਂ ਆ ਰਹੀਆਂ ਨੇ ਵੀ ਤੁਸੀਂ ਕ੍ਰਿਸਚਨ ਬਣ ਜਾਓ, ਜਾਂ ਤਾਂ ਤੁਹਾਡੇ ਜਿਹੜੇ ਤੇ ਪਰਚੇ ਤੁਹਾਡੇ ਤੇ ਹੋਏ ਨੇ ਤੁਹਾਡੇ ਪਤੀ ਤੇ, ਉਹ ਅਸੀਂ ਵਾਪਸ ਲੈ ਲੈਂਦੇ ਹਾਂ, ਜਾਂ ਤੁਸੀਂ ਸਮਝੌਤਾ ਕਰ ਲਓ, ਕਿ ਹੁਣ ਵੀ ਫਿਰ ਪੈਸਿਆਂ ਦੀ ਆਫਰ ਕੀਤੀ ਜਾ ਰਹੀ ਹੈ ਕਿ ਤੁਸੀਂ ਜ਼ਮਾਨਤ ਕਰਾ ਦਿਓ?
ਅਸੀਂ ਸਾਨੂੰ ਲਗਾਤਾਰ ਦੋ ਮਹੀਨੇ ਤੋਂ ਇਸ ਚੀਜ਼ ਵਾਸਤੇ ਕਾਲਸ ਆ ਰਹੀਆਂ ਸੀ। ਅਸੀਂ ਆਪਣੇ ਜੋ ਸਾਡੇ ਵਕੀਲ ਸਾਹਿਬ ਸੁਮਿਤ ਸਾਹਨੀ ਸਰ ਔਰ ਅਨਿਲ ਸਾਗਰ ਸਰ, ਮੈਂ ਉਹਨਾਂ ਨਾਲ ਹਰ ਇੱਕ ਚੀਜ਼ ਡਿਸਕਸ, ਉਹਨਾਂ ਨੂੰ ਮੈਂ ਕਿਹਾ ਕਿ ਮੈਨੂੰ ਇੱਦਾਂ ਇੱਦਾਂ ਕਰਕੇ ਫੋਨ ਆ ਰਹੇ, ਸਰਬਜੀਤ ਸਿੰਘ ਰੋਕੀ ਨੂੰ ਇੱਦਾਂ ਇੱਦਾਂ ਕਰਕੇ ਫੋਨ ਆ ਰਹੇ। ਉਹ ਕਹਿ ਧਮਕੀਆਂ ਵੀ ਆਈਆਂ, ਜਦ ਕਿ ਅਠਾਈ ਅਗਸਤ ਨੂੰ ਸਾਡੀ ਗੱਡੀ ਨੂੰ ਘੇਰਾ ਵੀ ਪਾਇਆ ਗਿਆ, ਸਾਡੇ ਗਨਮੈਨਾਂ ਨੇ ਬੰਦੂਕਾਂ ਤਾਲ ਲਈਆਂ, ਫਿਰ ਉਹ ਗੱਡੀਆਂ ਇੱਧਰ ਉੱਧਰ ਰਫੂ ਚੱਕਰ ਹੋ ਗਈਆਂ। ਅਸੀਂ ਇਸ ਦੀ ਵੀ ਕੰਪਲੇਂਟ ਦਿੱਤੀ ਬਲੌਂਗੀ ਐਸਐਚ ਨੂੰ, ਪਰ ਕੋਈ ਕਾਰਵਾਈ ਨਹੀਂ ਕੀਤੀ। ਸਾਡੇ ਦਫ਼ਤਰ ਦੇ ਕੈਮਰੇ ਤੋੜੇ ਗਏ, ਕੋਈ ਕਾਰਵਾਈ ਨਹੀਂ ਕੀਤੀ। ਸਾਡੇ ਦਫ਼ਤਰ 'ਚ ਆ ਕੇ ਇੱਕ ਜਨਾਨੀ ਨੇ ਆਪਣੇ ਕੱਪੜੇ ਫਾੜ ਲਏ, ਰੋਕੀ ਨੇ ਮੇਰੇ ਨਾਲ ਬਦਸਲੂਕੀ ਕੀਤੀ ਹੈ, ਜਦ ਕਿ ਅੰਦਰ ਕੈਮਰੇ ਲੱਗੇ ਸੀ। ਬਾਅਦ ਵਿੱਚ ਉਹ ਕੰਪਲੇਂਟ ਚੇਂਜ ਹੋ ਗਈ, ਚੌਥੀ ਕੰਪਲੇਂਟ ਹੋ ਗਈ, ਪੰਜਵੀਂ ਕੰਪਲੇਂਟ ਸਾਨੂੰ ਇਹਦਾ ਮੈਂ ਬਾਲਮੀਕੀ ਸਮਾਜ ਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ, ਮੇਰੇ ਪਤੀ ਨੂੰ ਮੈਸੇਜ ਕੀਤੇ ਗਏ, ਜਾਤੀ ਸੂਚਕ ਸ਼ਬਦ ਬੋਲੇ ਗਏ, ਕੋਈ ਕਾਰਵਾਈ ਨਹੀਂ ਕੀਤੀ ਗਈ। ਪੰਜ ਹੋ ਗਈਆਂ। ਉਹ ਛੇਵੀਂ ਇੱਕ ਜਨਾਨੀ ਮਤਲਬ ਕਿ ਬਾਲਮੀਕੀ ਸਮਾਜ ਨੂੰ ਗਲਤ ਬੋਲ ਰਹੀ ਕਿ ਰੋਕੀ ਤੂੰ ਜਹਾਂ ਕੂੜਾ ਸਾਫ਼ ਕਰਨੇ ਆਇਆ ਹੈ, ਮਤਲਬ ਕਿ ਇਸ ਤਰੀਕੇ ਨਾਲ ਅਬਿਊਜ਼ ਬੋਲਿਆ ਗਿਆ। ਮੈਂ ਉਸ ਚੀਜ਼ ਨੂੰ ਬੋਲਣਾ ਨਹੀਂ ਚਾਹੁੰਦੀ।
ਜਿਹੜੇ ਬ- ਜਿਹੜੇ ਬੰਦੇ ਨੇ ਗੱਡੀ ਦੇ ਨਾਲ ਘੇਰਾ ਪਾਇਆ ਸੀ, ਕਿ ਉਹਨਾਂ ਕੋਲ ਅਸਲਾ ਵਗੈਰਾ ਸੀ, ਕੋਈ ਕੌਣ ਸੀ ਬੰਦੇ, ਕੋਈ ਪਹਿਚਾਣ ਹੋਈ ਹੁਣ ਤੱਕ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ। ਇਹ ਤਾਂ ਪੁਲਿਸ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਨਾ। ਕੋਈ ਕਾਰਵਾਈ ਨਹੀਂ ਹੋਈ, ਕੋਈ ਸੀਸੀਟੀਵੀ ਕੈਮਰਾ ਨਹੀਂ ਚੈੱਕ ਕੀਤਾ, ਕੁਝ ਵੀ ਨਹੀਂ ਹੋਇਆ। ਬਲੌਂਗੀ ਐਸਐਚ ਨੂੰ ਕੋਈ ਵੀ ਕੰਪਲੇਂਟ ਦੇ ਦਿਓ, ਕੁਲਵੰਤ ਸਿੰਘ ਨੂੰ, ਉਹ ਕਹਿੰਦਾ ਕੋਈ ਗੱਲ ਨਹੀਂ ਦੇਖ ਲਾਂਗੇ, ਤੁਸੀਂ ਜਾਓ ਆਪਣੇ ਘਰ, ਕੋਈ ਗੱਲ ਨਹੀਂ ਦੇਖ ਲਾਂਗੇ, ਤੁਸੀਂ ਜਾਓ ਆਪਣੇ ਘਰ। ਸਰ ਇਹ ਤਾਂ ਇਹਨਾਂ ਨੇ ਕਾਨੂੰਨ, ਉਹ ਆਪਣੀ ਵਰਦੀ ਦਾ ਮਿਸਯੂਜ਼ ਕਰ ਰਿਹਾ। ਪਹਿਲਾਂ ਵੀ ਉਹ ਛੇ ਮਹੀਨੇ ਰਹਿ ਕੇ ਗਿਆ ਸੀ ਬਲੌਂਗੀ, ਪਹਿਲਾਂ ਵੀ ਉਹਨੇ ਕੋਈ ਕੰਮ ਨਹੀਂ ਕੀਤਾ ਸੀ, ਨਾ ਉਹ ਆਪ ਕੰਮ ਕਰਦਾ, ਨਾ ਕਿਸੇ ਥਾਣੇ ਦੇ ਮੁਲਾਜ਼ਮ ਨੂੰ ਕੰਮ ਕਰਨ ਦਿੰਦਾ। ਉਹਦਾ ਇੱਕੋ ਹੀ ਕੰਮ ਆ, ਪੈਸੇ ਇਕੱਠੇ ਕਰਨਾ, ਬਸ that's it.
ਰਾਤ ਧਰਨਾ ਲਾਇਆ, ਫਿਰ ਉਸ ਤੋਂ ਬਾਅਦ ਰੋਕੀ ਨੂੰ ਛੱਡਿਆ ਜਾਂਦਾ, ਅ, ਕੁਝ ਘੰਟੇ ਬਾਅਦ ਪੁਲਿਸ ਦੇ ਉੱਪਰ ਦਬਾਅ ਜਦੋਂ ਬਣਦਾ, ਅ, ਸੜਕ ਘੇਰਦੇ ਹੋ, ਥਾਣੇ ਦੇ ਬਾਹਰ ਪ੍ਰਦਰਸ਼ਨ ਹੁੰਦਾ, ਹੰਗਾਮਾ ਹੁੰਦਾ, ਤਾਂ ਫਿਰ ਪੁਲਿਸ ਨੂੰ ਛੱਡਣਾ ਪੈਂਦਾ ਸਰਬਜੀਤ ਰੋਕੀ।
ਬਿਲਕੁਲ ਜੀ, ਦੇਖੋ ਪਹਿਲਾਂ ਗੱਲ ਕਰ ਚੁੱਕੇ ਹਾਂ, ਜੇ ਕੋਈ ਹੋਰ ਕੋਈ ਗਰੀਬ ਬੰਦਾ ਹੁੰਦਾ ਇੰਨਾ ਉਹ ਨਹੀਂ ਕਰ ਸਕਦਾ ਸੀਗਾ। ਜਿਹੜਾ ਕਿ ਦੇਖੋ ਗਿਆਰਾਂ ਵਜੇ ਤੱਕ ਸਾਨੂੰ ਟਾਈਮ ਦਿੱਤਾ ਸੀਗਾ ਕਿ ਸਾਢੇ ਗਿਆਰਾਂ ਵਜੇ ਉਹਨਾਂ ਨੇ ਲੁਧਿਆਣੇ ਤੋਂ ਹੱਬੋਵਾਲ ਤੋਂ ਇੱਥੇ ਛੱਡ ਗਏ ਨੇ। ਫਿਰ ਅਸੀਂ ਉਹ ਰੋਡ ਤਾਂ ਕਲੀਅਰ ਕੀਤਾ। ਪਹਿਲਾਂ ਸਾਡੀ ਮੰਗ ਪੂਰੀ ਹੋਣੀ ਚਾਹੀਦੀ ਹੈ, ਨਹੀਂ ਤਾਂ ਧੱਕਾ ਹੀ ਕਰ ਰਹੇ ਸੀ ਇਹਨਾਂ ਨਾਲ, ਕਾਫੀ ਦਿਨ ਤੋਂ ਧੱਕਾ ਕਰ ਰਹੇ। ਜਿਹੜਾ ਇੰਸਪੈਕਟਰ ਸਾਹਿਬ ਉੱਥੋਂ ਦੇ ਨੇ, ਉਹ ਕਰ ਰਿਹਾ ਕਿ ਤੁਸੀਂ ਇਹ ਕੰਮ ਨਾ ਚੱਕੋ, ਮੁੱਦੇ ਨਾ ਚੱਕੋ। ਮੁੱਦਾ ਸੀਗਾ ਪੰਚਾਇਤ ਦਾ, ਜਿਹੜਾ ਪੰਚਾਇਤ ਤੇ ਐਫ ਆਈ ਆਰ ਦਰਜ ਹੋਣੀ ਸੀਗੀ, ਉਹਨੂੰ ਲੈ ਕੇ ਧਰਨਾ ਲਾਉਣਾ ਸੀਗਾ। ਉਹਦੇ ਚੱਕਰ 'ਚ ਸਾਰਾ ਉਹਨੇ ਉਲਟੇ ਗੇਮ ਸਾਜ਼ਿਸ਼ ਕਰ ਦਿੱਤੀ। ਜੇ ਗੱਲ ਕਰੀਏ ਤੇ ਉਹ ਉਹਨੇ ਕਹਿਤਾ ਕਿ ਉੱਤੋਂ ਸਿਰਫ ਨੋਟਿਸ ਲੈ ਕੇ ਆਏ ਸੀਗੇ ਜਿਹੜੇ ਉੱਥੋਂ ਦੀ ਪੁਲਿਸ ਨੋਟਿਸ, ਇਹਨੇ ਕਿਹਾ ਤੁਸੀਂ ਅਰੈਸਟ ਹੀ ਕਰ ਲਓ। ਮਤਲਬ ਨੌ ਮੁਲਾਜ਼ਮ ਜਿਹੜੇ ਦੱਸਿਆ ਕਿ ਬਲੌਂਗੀ ਦੇ, ਬਾਕੀ ਦੋ ਹੱਬੋਵਾਲ ਦੇ, ਕਿ ਹੱਬੋਵਾਲ 'ਚ ਉੱਥੋਂ ਮੁਲਾਜ਼ਮ ਨਹੀਂ ਸੀਗੇ ਜਿਹੜੇ ਇੱਥੋਂ ਨੌ ਪੁਲਿਸ ਅਧਿਕਾਰੀ ਦੇਣੇ ਪੈ ਗਏ। ਮਤਲਬ ਐਸ ਐਚ ਓ ਦੀ ਮਿਲੀ ਭੁਗਤ ਸੀਗੀ, ਜਿਹੜੇ ਐਸ ਐਚ ਓ ਨਹੀਂ ਜਿਪਸੀ ਉੱਥੇ ਛੱਡ ਗਏ ਆ, ਜਿਪਸੀ ਭਰ ਕੇ ਸਾਰੀ ਗੱਡੀਆਂ ਭਰ ਕੇ ਉੱਥੇ ਟੋਲ ਪਲਾਜ਼ਾ ਕ੍ਰੋਸ ਕਰਾ ਕੇ ਤਾਂ ਆਇਆ।
ਔਰ ਐਸਐਚਓ ਜਿਪਸੀ ਟੋਲ ਪਲਾਜ਼ਾ ਤੱਕ ਛੱਡ ਕੇ ਆਇਆ।
ਫਿਰ ਸਾਨੂੰ ਕਹਿੰਦੇ ਸਾਨੂੰ ਪਤਾ ਨਹੀਂ ਕਿੱਥੇ ਲੈ ਕੇ ਪੁਲਿਸ ਨੂੰ। ਫਿਰ ਅਸੀਂ ਬਾਅਦ 'ਚ ਸਾਨੂੰ ਪਤਾ ਲੱਗਾ ਕਿ ਅਸੀਂ ਤਾਂ ਉਹ ਕੀਤਾ, ਉਹ ਤੋਂ ਬਾਅਦ ਸਾਨੂੰ ਤਾਂ ਪਤਾ ਲੱਗਾ ਕਿ
ਬਿਲਕੁਲ। ਕੀ ਹੁਣ ਇਸ ਮਸਲੇ ਦੇ ਵਿੱਚ ਤੁਸੀਂ ਡੀਜੀਪੀ ਨੂੰ ਮਿਲੋਗੇ? ਕਿਉਂਕਿ ਐਫ ਆਈ ਆਰ ਹਿਮਾਚਲ ਦੀ ਵੀ ਤੁਹਾਡੇ ਤੇ ਹੋਈ, ਉਹ ਫਿਰ ਰੱਦ ਕਰਨੀ ਪਈ, ਝੂਠੀ ਨਿਕਲੀ। ਹੁਣ ਨਵੀਂ ਐਫ ਆਈ ਆਰ ਹੋਊਗੀ ਕਿ ਡੀਜੀਪੀ ਨੂੰ ਮਿਲਣ ਜਾ ਰਹੇ ਹੋ, ਐ ਤਾਂ ਫਿਰ ਕ- ਪਲੰਦਾ ਬਣ ਜਾਣਾ ਕੇਸਾਂ ਦਾ।
ਪਲੰਦਾ ਤਾਂ ਪਹਿਲਾਂ ਹੀ ਬਣਿਆ ਹੋਇਆ, ਦਸ ਪਰਚੇ ਹੋ ਗਏ ਨੇ, ਵਿੱਚੋਂ ਕਈਆਂ ਨੂੰ ਕਲੀ- ਕਈਆਂ 'ਚ ਕਲੀਨ ਚਿੱਟ ਮਿਲ ਚੁੱਕੀ ਸਾਨੂੰ। ਦੇਖੋ, ਮੇਰੇ ਤੇ ਵੀ ਰੇਪ ਦੇ ਪਰਚੇ ਦਰਜ ਹੋਏ, ਸਭ ਤੋਂ ਮਜ਼ਾਕ ਵਾਲੀ ਗੱਲ ਇਹ ਹੈ। ਔਰ ਦੂਸਰੀ ਮਜ਼ਾਕ ਵਾਲੀ ਗੱਲ ਇਹ ਹੈ ਕਿ ਮੇਰੇ ਔਰ ਸਰਬਜੀਤ ਦੀ ਬੇਲਾਂ ਵੀ ਲੱਗ ਚੁੱਕੀਆਂ ਜਾਅਲੀ। ਇਸ ਤੋਂ ਵੱਡਾ ਕਾਨੂੰਨ ਅੰਧਾ ਕਿੱਥੋਂ ਹੋ ਗਿਆ? ਹੁਣ ਬਾਅਦ ਵਿੱਚ ਹੁਣ ਅਸੀਂ ਜਿਹੜੀ ਇਹ ਵਾਲੀ ਹੈ, ਇਹਦੀ ਅਸੀਂ ਡੀਜੀਪੀ ਨੂੰ ਕੰਪਲੇਂਟ ਪਾ ਦਿੱਤੀ, ਅਸੀਂ ਉਹਨਾਂ ਨੂੰ ਮੇਲ ਕਰ ਦਿੱਤੀ ਹੈ ਕਿ ਸਾਡੇ ਨਾਲ ਇਹ ਗਲਤ ਹੋ ਰਿਹਾ। ਪੰਜਾਬ ਪੁਲਿਸ ਵਿੱਚ ਕਿਤੇ ਵੀ ਸਾਨੂੰ ਅਗਰ ਸਾਡੇ ਤੇ ਕੋਈ ਕਾਰਵਾਈ ਕਰਾ ਰਿਹਾ, ਕੋਈ ਕੰਪਲੇਂਟ ਦੇ ਰਿਹਾ, ਪਲੀਜ਼ ਸਾਨੂੰ ਬੁਲਾਇਆ ਜਾਏ, ਸਾਡਾ ਵੀ ਪੱਖ ਰੱਖਿਆ ਜਾਏ, ਸਾਡੇ ਬਿਆਨ ਲਿੱਤੇ ਜਾਣ, ਫਿਰ ਤੁਸੀਂ ਕੋਈ ਅਗਲੀ ਕਾਰਵਾਈ ਕਰੋ। ਜਦ ਅਸੀਂ ਕਿਸੇ ਨੂੰ ਜਾਣਦੇ ਨਹੀਂ, ਕਿਸੇ ਨੂੰ ਪਹਿਚਾਣਦੇ ਨਹੀਂ। ਹੁਣ ਰਾਤੀ ਪੁਲਿਸ ਇਹ ਕਹਿੰਦੀ ਕਹਿੰਦੀ ਅਸੀਂ ਤੁਹਾਡੇ ਪਤੀ ਨੂੰ ਛੱਡ ਰਹੇ ਹਾਂ ਔਰ ਤੁਹਾਡੇ ਪਤੀ ਦਾ ਇਸ ਪਰਚੇ ਚੋਂ ਨਾਮ ਕੱਢ ਰਹੇ ਹਾਂ। ਬਈ ਤੁਸੀਂ ਪਾਇਆ ਕਿਉਂ ਸੀ ਜਦੋਂ ਕੱਢ ਰਹੇ ਹੋ?
ਨਹੀਂ ਪ- ਕਿਹਾ ਉਹਨਾਂ ਨੇ ਬਕਾਇਦਾ ਵੀ ਪਰਚੇ 'ਚ ਨਾਮ ਕੱਢ ਰਹੇ ਸੀ।
ਹਾਂਜੀ, ਬਿਲਕੁਲ ਬਿਲਕੁਲ ਕਿ ਡੀਐਸਪੀ ਸਰ ਨੇ ਸਾਨੂੰ ਆਸ਼ਵਾਸਨ ਦਿੱਤਾ, ਅਸੀਂ ਫੇਰ ਰਸਤਾ ਖੋਲ੍ਹਿਆ, ਪਰ ਅਸੀਂ ਪ੍ਰੋਟੈਸਟ ਨਹੀਂ ਛੱਡਿਆ, ਅਸੀਂ ਫੇਰ ਰਸਤਾ ਖੋਲ੍ਹਿਆ। ਡੀਐਸਪੀ ਸਰ ਕਹਿੰਦੇ ਸਾਨੂੰ ਪੱਚੀ ਮਿੰਟ ਦਾ ਟਾਈਮ ਦੇ ਦਿਓ। ਮੈਂ ਕਿਹਾ ਸਰ, ਤੁਸੀਂ ਸਾਡੀ ਹਰ ਇੱਕ ਗੱਲ ਸੁਣਦੇ ਹੋ। ਮੈਂ ਮੈਂ ਹਰ ਇੱਕ ਪੁਲਿਸ ਮਾੜੀ ਨਹੀਂ ਹੈ, ਹਰ ਇੱਕ ਅਫਸਰ ਮਾੜਾ ਨਹੀਂ ਹੈ। ਮੈਂ ਡੀਐਸਪੀ ਨੇ ਕਿਹਾ ਤੁਸੀਂ ਪੱਚੀ ਮਿੰਟ ਦਾ ਟਾਈਮ ਮੰਗ ਰਹੇ ਹੋ, ਮੈਂ ਤੁਹਾਨੂੰ ਇੱਕ ਘੰਟੇ ਦਾ ਟਾਈਮ ਦਿੰਦੀ ਹਾਂ, ਸਰਬਜੀਤ ਸਿੰਘ ਨਿਰਦੋਸ਼ ਹੈ, ਉਹਨੂੰ ਇੱਥੇ ਲੈ ਕੇ ਆਓ।
ਨਹੀਂ, ਹੁਣ ਫਿਰ ਇਸ ਪਰਚੇ ਦੀ ਜਾਂਚ ਦੀ ਮੰਗ ਦੇ ਲਈ ਅੱਗੇ ਜਾਓਗੇ, ਕਾਨੂੰਨ ਦਾ ਰੁਖ ਤਿਆਰ ਅਖਤਿਆਰ ਕਰੋਗੇ ਕੋਰਟ ਦਾ, ਕਿ ਇਹਦੀ ਜਾਂਚ ਹੋਵੇ, ਇਹਦਾ ਪਿੱਛੇ ਕੌਣ ਆ, ਕੌਣ ਕਰਾ ਰਿਹਾ, ਸਾਰੀ ਗੇਮ ਘੁਮਾ ਰਿਹਾ?
ਇਹ ਬਜਿੰਦਰ ਹੀ ਘੁਮਾ ਰਿਹਾ ਸਾਰੀ ਗੇਮ। ਔਰ ਸੈਕੰਡਲੀ ਜੋ ਕੁਲਵੰਤ ਐਸਐਚਓ ਹੈ, ਇਹ ਸਸਪੈਂਡ ਹੋਣਾ ਚਾਹੀਦਾ, ਕਿਉਂਕਿ ਇਹਨੇ ਸਾਨੂੰ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ।
ਨਹੀਂ, ਕੋਈ ਕੋਈ ਨੇੜਤਾ ਬਜਿੰਦਰ ਦੇ ਨਾਲ ਕੀ ਤੁਹਾਡੇ ਲਈ ਹੈ? ਕੋਈ ਸਬੂਤ ਵੀ ਇਹਦਾ ਕੋਈ ਸਬੰਧ ਹੈ ਕਿਸੇ ਦੇ ਜਾਣਕਾਰ ਦਾ ਜਿਹਦਾ ਆਪਾਂ?
ਕਿਉਂਕਿ ਪਹਿਲਾਂ ਵੀ ਇੱਕ ਐਫ ਆਈ ਆਰ ਦਰਜ ਹੋਈ ਸੀ ਮੇਰੇ ਨਾਲ, ਕਿਸੇ ਮੇਰੇ ਨਾਲ ਕਿਸੇ ਨੇ ਠੱਗੀ ਕੀਤੀ ਸੀ ਪੈਸਿਆਂ ਦੀ, ਉਹਦਾ ਪਰਚਾ ਦਰਜ ਹੋਇਆ ਸੀ। ਉਸ ਟਾਈਮ ਬਲੌਂਗੀ ਐਸਐਚਓ ਸੀ, ਛੇ ਮਹੀਨੇ ਰਹਿ ਕੇ ਗਿਆ ਸੀ, ਇਹਨੇ ਚਲਾਨ ਨਹੀਂ ਪੇਸ਼ ਹੋਣ ਦਿੱਤਾ ਸੀ। ਉਸ ਤੋਂ ਬਾਅਦ ਅਮਨਦੀਪ ਕੰਬੋਜ ਐਸਐਚਓ ਆਏ, ਫਿਰ ਉਹਨਾਂ ਨੇ ਚਲਾਨ ਪੇਸ਼ ਹੋਣ ਦਿੱਤਾ। ਉਸ ਤੋਂ ਬਾਅਦ ਹਿਮਾਚਲ ਵਾਲਾ ਪਰਚਾ ਦਰਜ ਹੋਇਆ। ਜੇ ਐਡੀ ਗੱਲ ਸੀ ਕਿ ਅਮਨਦੀਪ ਕੰਬੋਜ ਨੂੰ ਨਹੀਂ ਅਧਿਕਾਰ ਸੀ, ਉਹ ਵੀ ਤਾਂ ਭੇਜ ਸਕਦਾ ਸੀ ਸਾਨੂੰ ਹਿਮਾਚਲ ਪੁਲਿਸ ਦੇ ਨਾਲ। ਉਹਨੇ ਕਿਹਾ ਨਹੀਂ, ਬੰਦੇ ਸਹੀ ਹੈ, ਅਸੀਂ ਇੱਦਾਂ ਨਹੀਂ ਕਰ ਸਕਦੇ, ਤੁਸੀਂ ਆਪਣੀ ਇਨਵੈਸਟੀਗੇਸ਼ਨ ਕਰੋ। ਹਿਮਾਚਲ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ। ਹੁਣ ਰਾਤੀ ਲੁਧਿਆਣਾ ਪੁਲਿਸ ਜਿਹੜਾ ਬੰਦੇ ਦਾ ਮੈਨੂੰ ਫੋਨ ਆਇਆ ਸੀ, ਕਹਿੰਦਾ ਮੈਡਮ ਤੁਸੀਂ ਪ੍ਰੋਟੈਸਟ ਨਾ ਕਰੋ, ਅਸੀਂ ਤੁਹਾਡੇ ਪਤੀ ਦਾ ਨਾਮ ਪਰਚੇ ਚੋਂ ਬਾਹਰ ਕੱਢ ਦੇਵਾਂਗੇ। ਮੈਨੂੰ ਮੇਰੇ ਕੋਲ ਕੋਈ ਸਬੂਤ ਨਹੀਂ ਹੈ, ਪਰ ਉੱਥੇ ਦਾ ਜੋ ਮੈਨੂੰ ਕਾਲ ਆਇਆ, ਉੱਥੇ ਦਾ ਐਸਐਚਓ, ਉੱਥੇ ਦਾ ਆਈਓ ਸਸਪੈਂਡ ਹੋ ਚੁੱਕਿਆ।
ਹੁਣ ਜਿਹੜੇ ਤੁਹਾਨੂੰ ਫੋਨ ਆ ਰਹੇ ਨੇ ਸਮਝੌਤੇ ਦੇ ਲਈ, ਕਿਸ ਤਰੀਕੇ ਦੇ ਫੋਨ ਆ ਰਹੇ ਨੇ ਕਿ ਪਾਸਟਰ ਬਜਿੰਦਰ ਦੀ ਜ਼ਮਾਨਤ ਹੋਣ ਦਿਓ ਜਾਂ ਫਿਰ ਤੁਹਾਨੂੰ ਪੈਸਿਆਂ ਦੇ ਆਫਰ ਨੇ, ਕਿਸ ਤਰੀਕੇ ਦੇ ਆਫਰ?
ਦੇਖੋ, ਐਕਚੁਅਲੀ ਕਪੂਰਥਲੇ ਵਾਲੇ ਲੜਕੀ ਦੀ ਗਵਾਹੀ ਹੈ, ਕਪੂਰਥਲੇ ਜਿਹੜਾ ਚੱਲ ਰਿਹਾ ਪੋਕਸੋ ਐਕਟ ਦਾ, ਉਹ 'ਚ ਗਵਾਹੀ ਹੈ ਉਹਦੀ। ਔਰ ਉਹਦੇ ਉਹ ਤੋਂ ਪਹਿਲਾਂ ਸਾਨੂੰ ਫੋਨ ਆਉਣੇ ਸ਼ੁਰੂ ਹੋ ਜਾਂਦੇ ਕਿ ਤੁਸੀਂ ਉਹਨਾਂ ਨੂੰ ਵੀ ਰੋਕੋ, ਤੁਸੀਂ ਆਪ ਵੀ ਕੋਈ ਗੱਲ ਨਹੀਂ, ਸਮਝੌਤਾ ਆਓ ਸਾਡੇ ਨਾਲ ਬੈਠ ਕੇ ਗੱਲ ਕਰ ਲੈਂਦੇ ਆ। ਪਹਿਲਾਂ ਉਹਦੀ ਵਾਈਫ ਵੱਲੋਂ ਫੋਨ ਆਉਂਦਾ ਸੀ, ਹੁਣ ਉਹਦੀ ਵਾਈਫ ਵੱਲੋਂ ਆਉਣਾ ਬੰਦ ਹੋ ਗਿਆ। ਹੁਣ ਜਿਹੜੇ
ਤੁਹਾਨੂੰ ਡਾਇਰੈਕਟ ਫੋਨ ਆਉਂਦਾ ਸੀ ਵਾਈਫ ਦਾ?
ਮੇਰੇ ਹਸਬੈਂਡ ਦੇ ਫੋਨ ਤੇ ਫੋਨ ਆਉਂਦਾ ਸੀ, ਜਿੰਨੇ ਵੀ ਉਹਦੇ ਪਾਸਟਰ, ਹਾਂ, ਬਜਿੰਦਰ ਦੀ ਵਾਈਫ ਦਾ, ਵਿਜੇ ਮੈਨੂਅਲ ਦੇ ਨਾਮ, ਪਾਸਟਰ ਦੇ ਨਾਮ ਤੇ ਉਹਦੇ ਫੋਨ ਤੋਂ ਫੋਨ ਆਉਂਦਾ ਸੀ, ਕਿਉਂਕਿ ਉਹ ਉਹਨਾਂ ਦੀ ਫੈਮਿਲੀ ਦਾ ਹੀ ਮੈਂਬਰ ਹੈ।
ਡਾਇਰੈਕਟ ਬਜਿੰਦਰ ਦੀ ਵਾਈਫ ਦਾ? ਬਿਲਕੁਲ। ਤਾਂ ਜਿਸ ਤਰੀਕੇ ਨਾਲ ਰਾਤ ਤੁਸੀਂ ਦੇਖਿਆ ਧਰਨਾ ਲਾਉਣਾ ਪਿਆ, ਫਿਰ ਪੁਲਿਸ ਨੂੰ ਜਦੋਂ ਲੱਗਿਆ ਵੀ ਮਾਮਲਾ ਭਖ ਸਕਦਾ, ਫਿਰ ਛੱਡਿਆ ਜਾਂਦਾ ਸਰਬਜੀਤ ਰੋਕੀ।
ਬਿਲਕੁਲ, ਮੈਂ ਸਮਝਦਾ ਵੀ ਜਦੋਂ ਤੱਕ ਐਜੀਟੇਸ਼ਨ ਨਹੀਂ ਕਰਦਾ, ਪੁਲਿਸ ਨੂੰ ਐ ਲੱਗਦਾ ਵੀ ਲੋਕੀ ਬੁੱਧੂ ਐ, ਸੋ ਜਾਣਗੇ, ਰਾਤ ਹੋਈ ਪਈ ਹੈ। ਪਰ ਰਾਤ ਜਦੋਂ ਮੈਨੂੰ ਕਾਲ ਆਇਆ ਇਹਨਾਂ ਦਾ ਵੀ ਭਾਜੀ ਆਹ ਗੱਲ ਸੀ, ਨਾਲ ਦੇ ਨਾਲ ਜਿੰਨੇ ਵੀ ਸਾਡੇ ਸਫਾਈ ਕਰਮਚਾਰੀ ਹੈ, ਜਿੰਨੇ ਸਾਡੇ ਬਲੋਂਗੀ ਦੇ ਹੈ, ਅਸੀਂ ਸਾਰਾ ਪੁਲ ਜਾਮ ਕਰਤਾ ਔਰ ਇੱਕ ਘੰਟੇ ਦੇ ਅੰਦਰ, ਜਦ ਕਿ ਲੁਧਿਆਣੇ ਦਾ ਰਸਤਾ ਦੇਖ ਲਓ ਕਿੰਨਾ ਲੰਬਾ ਹੈ, ਕਿਵੇਂ ਪਲੈਨਿੰਗ ਹੋਈ, ਕੀ ਨਹੀਂ ਹੋਈ, ਏਡੀਪੀ ਸਾਹਿਬ ਦਾ ਫੋਨ ਆਇਆ, ਐਸਐਸਪੀ ਸਾਹਿਬ ਦਾ ਫੋਨ ਆਇਆ, ਰਾਤੋਂ ਰਾਤ ਬੰਦਾ ਹਾਜ਼ਰ ਹੈ। ਇਹ ਤਾਂ ਅਸੀਂ ਇਕੱਠੇ ਸੀ ਤਾਂ ਹੋ ਗਿਆ। ਜੇ ਮੰਨ ਲਓ ਇਹ ਇਕੱਲੇ ਹੀ ਹੁੰਦੇ, ਦੋ ਜਣੇ ਹੁੰਦੇ, ਇਹਨਾਂ ਦਾ ਰਾਬਤਾ ਨਾ ਹੁੰਦਾ, ਤਾਂ ਇਹ ਤਾਂ ਜੇਲ੍ਹ ਦੇ ਸਲਾਕਾ ਜੱਜ ਪਿੱਛੇ ਹੋਣਾ ਸੀ ਲੁਧਿਆਣੇ ਜੇਲ੍ਹ 'ਚ। ਤਾਂ ਅਸੀਂ ਵੀ ਹੁਣ ਸਾਰੇ ਹੀ ਭਗਵੰਤ ਮਾਨ ਸਾਹਿਬ ਨੂੰ ਤੇ ਡੀਜੀਪੀ ਪੰਜਾਬ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਡੀ ਕੌਮ ਕਦੇ ਨਾ ਝੁਕੀ ਹੈ, ਨਾ ਝੁਕ ਸਕਦੀ ਹੈ। ਸਾਨੂੰ ਨਾ ਛੇੜਿਆ ਜਾਵੇ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਸਾਨੂੰ ਸਫਾਈ ਛੱਡਣੀ ਪਵੇ, ਅਸੀਂ ਨਹੀਂ ਚਾਹੁੰਦੇ ਸਾਨੂੰ ਰੋਡਾਂ ਤੇ ਆਉਣਾ ਪਵੇ। ਜੇ ਇਸੇ ਤਰ੍ਹਾਂ ਸਾਡਾ ਧਰਮ ਪਰਿਵਰਤਨ ਹੁੰਦਾ ਰਿਹਾ, ਇਸੇ ਤਰ੍ਹਾਂ ਵਾਲਮੀਕ ਸਮਾਜ ਨੂੰ ਟੌਰਚਰ ਕਰਦੇ ਰਹੇ, ਤਾਂ ਮੈਨੂੰ ਲੱਗਦਾ ਸਾਨੂੰ ਪੱਕੇ ਧਰਨੇ ਰੋਡਾਂ ਦੇ ਉੱਤੇ ਲਾਣੇ ਪੈਣਗੇ, ਜਿੱਦਾਂ ਕਿ ਕਿਸਾਨ ਯੂਨੀਅਨ ਨੇ ਲਾਏ ਸੀ।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਹਾਡੇ ਗੱਡੀਆਂ ਪਿੱਛੇ ਲੱਗੀਆਂ, ਤੁਹਾਨੂੰ ਘੇਰਿਆ ਗਿਆ, ਪਹਿਲਾਂ ਵੀ ਤੁਸੀਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਤੁਹਾਡੀ ਸੁਰੱਖਿਆ ਵਧਾਈ ਜਾਵੇ, ਕਿ ਸੁਰੱਖਿਆ ਵਧਾ ਦਿੱਤੀ ਗਈ ਜਾਂ ਨਹੀਂ ਕੋਈ ਕੋਈ ਕਾਰਵਾਈ?
ਨਹੀਂ, ਸਾਡੇ ਕੋਲ ਤਿੰਨ ਗਨਮੈਨ ਹੈ, ਅਸੀਂ ਹਾਈ ਕੋਰਟ ਤੋਂ ਲਏ ਹੋਏ ਨੇ। ਔਰ ਆਪਣਾ ਕੀ ਕਹਿੰਦੇ, ਜਿਹੜਾ ਸਾਡੇ ਤੇ ਹਮਲਾ ਹੋਇਆ, ਅਸੀਂ ਉਸ ਦੀ ਕੰਪਲੇਂਟ ਵੀ ਦਿੱਤੀ, ਜਿਹੜੀ ਸਾਨੂੰ ਥ੍ਰੈਟ ਕਾਲ ਵੀ ਆਈ ਕਿ ਤੁਹਾਨੂੰ ਪਿੱਤਲ ਦੀਆਂ ਗੋਲੀਆਂ ਨਾਲ ਭੁੰਨ ਦਾਂਗੇ, ਹਜੇ ਤੁਹਾਡੀ ਲਾਈਫ ਹੀ ਕੀ ਹੈ, ਉਹ ਵੀ ਅਸੀਂ ਰਿਕਾਰਡਿੰਗ ਵੀ ਦਿੱਤੀ। ਹਜੇ ਤੱਕ ਉਹ 'ਤੇ ਕੋਈ ਐਕਸ਼ਨ ਨਹੀਂ ਹੋਇਆ, ਕੋਈ ਐਫ ਆਈ ਆਰ ਨਹੀਂ ਕੱਟੀ।
ਕਿਉਂ ਕਿਉਂ ਕਹਿੰਦੇ ਸੀ ਵੀ ਤੁਹਾਨੂੰ ਪਿੱਤਲ ਦੀਆਂ ਗੋਲੀਆਂ ਦੇ ਨਾਲ ਭੁੰਨ ਦਵਾਂਗੇ? ਕੀ ਕਿਹਾ ਉਹਨਾਂ ਨੇ, ਹੋਰ ਕੀ ਕੀ ਕਹਿੰਦੇ ਸੀ?
ਇਹੀ ਕਿ ਤੁਸੀਂ ਇਸ ਕੇਸ 'ਚ ਸਮਝੌਤਾ ਕਰ ਲਓ। ਉਹਨਾਂ ਦੀ ਲਾਸਟ ਵਰਡਿੰਗ ਹੀ ਇਹੀ ਹੁੰਦੀ ਕਿ ਤੁਸੀਂ ਇਸ ਕੇਸ 'ਚ ਸਮਝੌਤਾ ਕਰ ਲਓ,
ਤਾਂ
ਕਿਉਂਕਿ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਹੈ, ਅਸੀਂ ਕਿਸੇ ਨੂੰ ਨਾ ਜਾਣਦੇ ਹਾਂ। ਜੇ ਸਾਡੀ ਕਿਸੇ ਨਾਲ ਦੁਸ਼ਮਣੀ ਹੁੰਦੀ ਤਾਂ ਰਾਤੀ ਜਿਹੜਾ ਅਸੀਂ ਪ੍ਰੋਟੈਸਟ ਕੀਤਾ, ਸਾਡੇ ਨਾਲ ਹਿੰਦੂ ਸਮਾਜ, ਸਿੱਖ ਸਮਾਜ, ਵਾਲਮੀਕੀ ਸਮਾਜ, ਸਾਰਾ ਸਮਾਜ ਸੀ। ਜੇ ਸਾਡੇ ਨਾਲ ਕਿਸੇ ਦੀ ਦੁਸ਼ਮਣੀ ਹੁੰਦੀ ਜਾਂ ਅਦਰ ਪਰਸਨ ਨਾਲ ਕਿਸੇ ਨਾਲ ਦੁਸ਼ਮਣੀ ਹੁੰਦੀ, ਕੋਈ ਸਾਡੇ ਨਾਲ ਨਹੀਂ ਖੜਦਾ। ਸਾਡੀ ਸਿਰਫ ਇੱਕ ਦੁਸ਼ਮਣੀ ਹੈ, ਅਸੀਂ ਆਪਣੇ ਧਰਮ ਲਈ ਲੜ ਰਹੇ ਹਾਂ। ਜੋ ਮੇਰੇ ਨਾਲ ਜ਼ਿਆਦਤੀ ਹੋਈ, ਅਸੀਂ ਉਹਦੇ ਨਾਲ ਲੜ ਰਹੇ ਹਾਂ। ਜਿਹੜੇ ਬੰਦਾ ਕੋਰਟ ਨੂੰ ਗੁੰਮਰਾਹ ਕਰ ਸਕਦਾ, ਕੀ ਉਹ ਪੁਲਿਸ ਨੂੰ ਗੁੰਮਰਾਹ ਨਹੀਂ ਕਰ ਸਕਦਾ? ਹੁਣ ਜਿਹੜੀਆਂ ਨੂੰ ਮਾਨਸਾ ਜੇਲ੍ਹ 'ਚ ਸਹੂਲਤਾਂ ਮਿਲ ਰਹੀਆਂ, ਵੀਆਈਪੀ ਟਰੀਟਮੈਂਟ ਮਿਲ ਰਿਹਾ ਉਹਨੂੰ, ਬਿਲਕੁਲ ਮਿਲ ਰਿਹਾ।
ਹਾਲੇ ਵੀ ਮਿਲ ਰਿਹਾ ਤੁਹਾਡੇ ਲਈ ਰਿਪੋਰਟ ਹੈ ਕੋਈ ਇਸ ਤਰ੍ਹਾਂ ਦੀ ਕੋਈ?
ਮੈਂ ਮੈਂ ਕਹਿ ਰਹੀ ਹਾਂ, ਤੁਸੀਂ ਚੈਕਿੰਗ ਕਰ ਲਓ, ਤੁਸੀਂ ਸੁਪਰਡੈਂਟ ਨੂੰ ਮੇਲ ਕਰ ਦਿਓ, ਹਜੇ ਵੀ ਹਜੇ ਇਹਨੂੰ ਵੀਆਈਪੀ ਸਹੂਲਤਾਂ ਮਿਲ ਰਹੀਆਂ, ਹਜੇ ਵੀ ਉਹਦੇ ਕੋਲੋਂ ਫੋਨ ਬਰਾਮਦ ਹੋਏਗਾ, ਪੈਸੇ ਬਰਾਮਦ ਹੋਣਗੇ ਉਹਦੇ ਕੋਲ, ਕਿਉਂਕਿ ਉਹ ਬੰਦਾ ਨਸ਼ੇੜੀ ਨਸ਼ੇ ਤੋਂ ਬਿਨਾਂ ਰਹਿ ਨਹੀਂ ਸਕਦਾ ਔਰ ਉਹ ਜਿਹੜੀਆਂ ਇਹ ਪ੍ਰੀ ਪਲੈਨਿੰਗ ਕਰਦਾ, ਉਹ ਤੋਂ ਬਿਨਾਂ ਉਹ ਰਹਿ ਨਹੀਂ ਸਕਦਾ। ਉਹ ਆਪਣਾ ਆਪਣੇ ਆਪ ਨੂੰ ਉੱਚਾ ਦਿਖਾਉਣ ਵਾਸਤੇ, ਆਪਣੇ ਆਪ ਨੂੰ ਜਿੱਤ ਕਰਾਉਣ ਵਾਸਤੇ ਕਿਸੇ ਵੀ ਹੱਥ, ਜੋ ਬੰਦਾ ਆਪਣੀ ਜਨਾਨੀ ਦਾ ਮਿਸਯੂਜ਼ ਕਰਕੇ ਰੇਪ ਦਾ ਪਰਚਾ ਦਰਜ ਕਰਾ ਸਕਦਾ, ਉਹ ਕੀ ਨਹੀਂ ਕਰ ਸਕਦਾ?
ਬਿਲਕੁਲ। ਇੱਕ ਚੀਜ਼ ਹੋਰ ਦੱਸੋ, ਤੁਸੀਂ ਐਫ ਆਈ ਆਰ ਪੜ੍ਹੀ ਹੈ ਜਿਹੜੀ ਤੁਹਾਡੇ ਪਤੀ ਤੇ ਹੋਈ ਹੈ, ਕੀ ਕੀ ਪਲੈਨਿੰਗ ਉਸ ਦੇ ਵਿੱਚ ਬਣਾਈ ਗਈ, ਕਿਵੇਂ ਕਹਾਣੀ ਨੂੰ ਜੋੜਿਆ ਗਿਆ?
ਫਸਟਲੀ ਜਿਹੜੀ ਐਫ ਆਈ ਆਰ, ਉਹ 'ਚ ਮੇਰੇ ਪਤੀ ਦਾ ਨਾਮ ਹੀ ਨਹੀਂ ਹੈਗਾ।
ਹੂੰ।
ਰੋਕੀ ਲਿਖਿਆ ਬਸ ਔਰ ਬਲੋਂਗੀ ਲਿਖਿਆ, ਨਾ ਕੋਈ ਐਡਰੈਸ ਹੈ, ਨਾ ਕੋਈ ਮੋਬਾਈਲ ਨੰਬਰ ਹੈ, ਨਾ ਕੋਈ ਕਾਲ ਡਿਟੇਲ ਹੈ, ਨਾ ਮੇਰੇ ਪਤੀ ਨੂੰ ਉਸ ਬੰਦਿਆਂ ਦਾ ਕਦੀ ਕਾਲ ਆਇਆ। ਅਸੀਂ ਕਿਸੇ ਨੂੰ ਜਾਣਦੇ ਹੀ ਨਹੀਂ। ਔਰ ਜਿਹੜਾ ਵੀ ਸਮਾਜ ਸਮਾਜ ਵਿੱਚ ਕਿਸੇ ਨੂੰ ਕੋਈ ਕਿਸੇ ਔਰਤ ਦਾ ਫੋਨ ਆਉਂਦਾ ਫੇਸਬੁੱਕ ਤੋਂ ਨੰਬਰ ਲੈ ਕੇ, ਏਡੇ ਏਡੇ ਵੱਡੇ ਬੈਨਰ ਲੱਗੇ ਆ, ਇਹ ਪ੍ਰੀ ਪਲੈਨਿੰਗ ਹੀ ਹੋ ਸਕਦੀ ਹੈ। ਜੇ ਕਿਸੇ ਔਰਤ ਨੇ ਫੋਨ ਕਰ ਦਿੱਤਾ, ਉਹ ਔਰਤ ਨੂੰ ਕਹਿ ਤਾ ਤੁਸੀਂ ਮਹਿਲਾ ਕਮਿਸ਼ਨ ਕੋਲ ਪੇਸ਼ ਹੋ ਜਾਓ, ਤੁਸੀਂ ਦਿੱਲੀ ਮਹਿਲਾ ਕਮਿਸ਼ਨ ਕੋਲ ਪੇਸ਼ ਹੋ ਜਾਓ, ਇਹ ਤਾਂ ਇਹ 'ਚ ਕੁਛ ਗਲਤ ਨਹੀਂ ਹੈ। ਇਹ ਤਾਂ ਜਨਰਲੀ ਕੋਈ ਵੀ ਸਲਾਹ ਦੇ ਸਕਦਾ।
ਇਸ ਇਸ ਦੇ ਵਿੱਚ ਵੀ ਉਹੀ ਹਿਮਾਚਲ ਦੇ ਵਾਂਗ ਕਹਾਣੀ ਜੁੜਦੀ ਹੈ। ਇਸ ਦੇ ਵਿੱਚ ਵੀ ਕਿਹੜੀ ਇਸ ਦੇ ਵਿੱਚ ਵੀ ਕੋਈ ਔਰਤ ਹੈ ਜਿਹੜੀ ਦਿੱਲੀ ਦੀ ਹੈ?
ਬਿਲਕੁਲ, ਇਹਦੇ ਵਿੱਚ ਵੀ ਕੋਈ ਦਿੱਲੀ ਦੀ ਔਰਤ ਹੀ ਹੈ। ਬਿਲਕੁਲ, ਤੁਹਾਡੀ ਗੱਲ ਬਿਲਕੁਲ ਪੁਆਇੰਟ ਹੈ ਤੁਹਾਡੀ ਗੱਲ ਵਿੱਚ। ਇਹਦੇ ਵਿੱਚ ਵੀ ਕੋਈ ਦਿੱਲੀ ਦੀ ਔਰਤ ਹੈ। ਪਹਿਲਾਂ ਹਿਮਾਚਲ ਪੁਲਿਸ ਨੇ ਕਿਹਾ ਸੀ ਕਿ ਉਹ ਵੀ ਦਿੱਲੀ ਦੀ ਸੀ।
ਉਹ ਵੀ ਦਿੱਲੀ ਦੀ ਸੀ।
ਜਦੋਂ ਅਸੀਂ ਉਹਨੂੰ ਪੁੱਛਿਆ ਕਿ ਉਹਦਾ ਐਡਰੈਸ, ਕਹਿੰਦੇ ਜੋ ਜਿਹੜਾ ਐਡਰੈਸ ਉਹਨੇ ਲਿਖਾਇਆ ਸੀ ਉਹ ਐਡਰੈ ਉਹ ਐਡਰੈਸ 'ਤੇ ਉਹ ਮਿਲੀ ਨਹੀਂ। ਜਿੰਨੇ ਵੀ ਪਰਚੇ ਦਰਜ ਹੋਏ, ਅਸੀਂ ਕਿਸੇ ਕੁੜੀ ਨੂੰ ਜਾਣਦੇ ਨਹੀਂ। ਚੰਡੀਗੜ੍ਹ 'ਚ ਹੋਇਆ ਦਰਜ, ਬਲਾਕ ਮਾਜਰੀ 'ਚ ਹੋਇਆ ਦਰਜ, ਰੇਪ ਦੇ ਪਰਚੇ ਹੋ ਗਏ, ਸਾਰੇ ਨਸ਼ਿਆਂ ਦੇ ਪਰਚੇ ਹੋ ਗਏ, ਪਿੱਛੇ ਹੁਣ ਰਹਿ ਕੀ ਗਿਆ? ਮੈਨੂੰ ਸਮਝ ਹੀ ਨਹੀਂ ਲੱਗਦੀ। ਫਿਰ ਕਿਹੜਾ ਅਸੀਂ ਸਮਝੌਤਾ ਕਰ ਲਾਂਗੇ?
ਬਿਲਕੁਲ। ਇੱਕ ਚੀਜ਼ ਹੋਰ ਦੱਸੋ ਮੈਨੂੰ, ਜਦੋਂ ਹੁਣ ਇਸ ਐਫ ਆਈ ਆਰ ਦੇ ਵਿੱਚ ਕੀ ਕਿਹਾ ਗਿਆ ਵੀ ਕਿੰਨੇ ਪੈਸੇ ਮੰਗੇ ਨੇ ਰੌਕੀ?
ਉਹਨਾਂ ਪੰਜ ਲੱਖ ਰੁਪਇਆ, ਪੰਜ ਹਜ਼ਾਰ ਰੁਪਇਆ ਕਹਿੰਦੇ ਗੂਗਲ ਪੇ ਕਰਾਇਆ। ਸਾਡੇ ਗੂਗਲ ਪੇ 'ਚ ਕਿਸੇ ਦੇ ਪੈਸੇ ਨਹੀਂ ਆਏ। ਸਾਡੇ ਕੋਲ ਤਾਂ ਆਪਣੇ ਦੋਨਾਂ ਦੀ ਜੋ ਵੀ ਅਸੀਂ ਕੰਮ ਕਾਜ ਕਰਦੇ ਹਾਂ, ਜੋ ਵੀ ਮੈਂ ਪ੍ਰਾਈਵੇਟ ਕੰਮ ਕਰਦੀ ਹਾਂ, ਮੇਰੇ ਹਸਬੈਂਡ ਜੋ ਵੀ ਵਰਕ ਕਰਦੇ ਨੇ, ਸਾਡੇ ਕੋਲ ਉਹ ਡਿਟੇਲ ਹੈ, ਜਿਹੜਾ ਮਰਜ਼ੀ ਲੈ ਲਵੇ। ਗੂਗਲ ਪੇ ਦੀ ਡਿਟੇਲ ਨਹੀਂ ਡਿਲੀਟ ਹੋ ਸਕਦੀ, ਨਾ ਬੈਂਕ ਅਕਾਊਂਟ ਦੀ ਡਿਲੀਟ ਹੋ ਸਕਦੀ ਹੈ। ਇਹ ਤਾਂ ਇੱਕ ਸਾਜ਼ਿਸ਼ ਹੈ, ਇੱਕ ਫਸਾਉਣ ਦਾ ਜ਼ਰੀਆ ਹੈ। ਔਰ ਜਿਹੜਾ ਇਹ ਬਲੌਂਗੀ ਐਸ ਐਚ ਓ ਹੈ, ਇਹ ਪੰਜ ਦਿਨ ਤੋਂ, ਚੌਵੀ ਤਰੀਕ ਨੂੰ ਰੋਕੀ ਦੀ ਲੜਾਈ ਹੁੰਦੀ ਹੈ, ਪੱਚੀ ਤਰੀਕ ਨੂੰ ਪਰਚਾ ਦਰਜ ਹੋ ਜਾਂਦਾ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਪੀੜਤ ਮਹਿਲਾ ਸਾਡੇ ਨਾਲ ਸੀ, ਇਹਨਾਂ ਦੇ ਪਤੀ ਨੂੰ ਕੱਲ੍ਹ ਪੁਲਿਸ ਨੇ ਗ੍ਰਿਫਤਾਰ ਕੀਤਾ, ਪਰ ਜਦੋਂ ਧਰਨਾ ਲੱਗਿਆ, ਹਾਈਵੇ ਜਾਮ ਹੋਇਆ, ਥਾਣੇ ਦੇ ਬਾਹਰ ਹੰਗਾਮਾ ਹੋਇਆ, ਤਾਂ ਫਿਰ ਕੁਝ ਘੰਟਿਆਂ ਦੇ ਵਿੱਚ ਲੁਧਿਆਣਾ ਦੀ ਹੱਬੋਵਾਲ ਪੁਲਿਸ ਨੂੰ ਸਰਬਜੀਤ ਉਰਫ ਰੌਕੀ ਨੂੰ ਛੱਡਣਾ ਪਿਆ। ਪਰ ਹੁਣ ਪਰਿਵਾਰ ਕਹਿ ਰਿਹਾ ਕਿ ਅਸੀਂ ਡੀਜੀਪੀ ਦੇ ਨਾਲ ਮੁਲਾਕਾਤ ਕਰਾਂਗੇ, ਹਾਈ ਕੋਰਟ ਦਾ ਰੁਖ ਅਖਤਿਆਰ ਕਰਾਂਗੇ ਤਾਂ ਕਿ ਇਸ ਤਰ੍ਹਾਂ ਦਾ ਕੋਈ ਅਜਿਹਾ ਪਰਚਾ ਮੁੜ ਕੇ ਦਰਜ ਨਾ ਹੋਵੇ। ਪਹਿਲਾਂ ਹਿਮਾਚਲ ਦੇ ਮੰਡੀ 'ਚ ਪਰਚਾ ਦਰਜ ਹੁੰਦਾ, ਹੁਣ ਨਵੀਂ ਕਹਾਣੀ ਦੇ ਨਾਲ ਹੁਣ ਦੂਸਰਾ ਪਰਚਾ ਦਰਜ ਹੋ ਗਿਆ। ਪਰ ਇੱਕ ਗੱਲ ਇਹ ਵੀ ਸਵਾਲ ਹੁੰਦੀ ਹੈ ਕਿ ਜੇਕਰ ਪੰਜ ਲੱਖ ਰੁਪਇਆ ਦਾ ਗੱਲ ਜਿਹੜਾ ਜ਼ਿਕਰ ਆਉਂਦਾ ਵੀ ਪੰਜ ਹਜ਼ਾਰ ਰੁਪਇਆ ਪਵਾ ਲੈਤਾ ਗਿਆ, ਪਰ ਦੂਜੇ ਪਾਸੇ ਜਿਹੜਾ ਪਾਸਟਰ ਬਜਿੰਦਰ ਵਾਲਾ ਕੇਸ ਆ ਤਾਂ ਉਸ ਨੂੰ ਸਜ਼ਾ ਕਰਾਈ ਇਹਨਾਂ ਨੇ ਲੜਾਈ ਲੜ ਕੇ, ਉਧਰ ਵੀ ਤਾਂ ਫਿਰ ਕਰੋੜਾਂ ਦੀ ਆਫਰ ਹੋਣੀ ਹੋਣੀ ਸੀ, ਤਾਂ ਹੈਗੀ ਵੀ ਸੀ। ਕਈ ਵਕੀਲ ਜਿਸ ਤਰ੍ਹਾਂ ਇਹਨਾਂ ਦੇ ਦਾਅਵਾ ਕਰਦੇ ਨੇ ਕਿ ਸਾਨੂੰ ਕਰੋੜਾਂ ਰੁਪਏ ਦਾ ਆਫਰ ਸੀ ਕਿ ਤੁਸੀਂ ਕੇਸ ਤੋਂ ਪਿੱਛੇ ਹਟ ਜਾਓ, ਜੇਕਰ ਪੈਸੇ ਲੈਣੇ ਹੁੰਦੇ ਇਹਨਾਂ ਦੇ ਤਾਂ ਉਸ ਕੇਸ 'ਚ ਲੈ ਲੈਂਦੇ, ਤਾਂ ਉੱਥੇ ਵੀ ਇਹਨਾਂ ਨੇ ਡਟ ਕੇ ਲੜਾਈ ਲੜੀ, ਤਾਂ ਉਸ ਪਖੰਡੀ ਨੂੰ ਐਂਡ ਤੱਕ ਜਿਹੜਾ ਆਪਣੀ ਉਸ ਤੱਕ ਪਹੁੰਚਾਇਆ ਜਿੱਥੇ ਉਹਦੀ ਜਗ੍ਹਾ ਬਣਦੀ ਸੀ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਚੰਡੀਗੜ੍ਹ।